ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਡੇ ਸਤਿਕਾਰਯੋਗ ਨਗਰ ਵਾਸੀਓ, ਇਸ ਧਰਮਧਾਰ ਦੇ ਇਕੱਠ 'ਚ ਆਏ ਗੁਰਮੁਖੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਵਿਸ਼ਵਾਸ ਨਾਲ ਧਰਮ ਗ੍ਰੰਥਾਂ ਨੂੰ ਮੁੱਖ ਰੱਖਦਾ ਹੋਇਆ ਆਪ ਜੀ ਦੇ ਚਰਨਾਂ ਵਿੱਚ ਬੜੇ ਇਲਾਹੀ ਤੇ ਸ਼ੁੱਧ ਸ਼ਬਦਾਂ ਦੀ ਬੇਨਤੀ ਰੱਖਦਾ ਹੈ ਕਿ ਗੁਰਮੁਖੋ, ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ। ਸਮੇਂ ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਗੁਰੂਆਂ, ਪੈਗੰਬਰਾਂ, ਅਵਤਾਰਾਂ, ਭਗਤਾਂ ਤੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਕਿਸ ਦਾ ਪ੍ਰਗਟਾਵਾ ਹੋਇਆ ਹੈ? ਜਿਸ ਦੇ ਹੁਕਮ ਨਾਲ ਗੁਰੂ, ਅਵਤਾਰ, ਪੀਰ, ਪੈਗੰਬਰ ਵੀ ਇਸ ਧਰਤੀ ਤੇ ਆਏ ਹਨ। ਸੋ ਉਹ ਪਰਮਾਤਮਾ ਨੇਹਕਲੰਕ ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ 250 ਸਾਲ ਪੂਰੇ ਹੋਣ ਉੱਤੇ, ਮੁਹੰਮਦ ਸਾਹਿਬ ਦੀ 14ਵੀਂ ਸਦੀ ਦੇ ਅਖੀਰ ਉੱਤੇ ਉਹ ਪਰਮਾਤਮਾ ਨੇਹਕਲੰਕ ਇਸ ਮਾਤ ਲੋਕ ਦੀ ਧਰਤੀ ਤੇ ਪ੍ਰਗਟ ਹੋ ਚੁੱਕੇ ਹਨ। ਕੋਈ ਸ਼ੱਕ ਵਾਲੀ ਗੱਲ ਨਹੀਂ। ਕਦੋਂ? ਸਾਹਿਬ ਦਸਵੇਂ ਪਾਤਸ਼ਾਹ ਦੇ 250 ਸਾਲ ਜਦੋਂ ਪੂਰੇ ਹੋ ਗਏ, ਮੁਹੰਮਦ ਸਾਹਿਬ ਦੀ 14ਵੀਂ ਸਦੀ ਦਾ ਵੀ ਕੋਈ ਹਿਸਾਬ ਕਰੇਗਾ ਤਾਂ ਉਹੀ ਦਿਨ ਇੱਕੋ ਹੀ ਹੈ। ਇਸ ਕਰਕੇ ਉਹ ਨੇਹਕਲੰਕ ਚੌਵੀਂ ਅਵਤਾਰ ਪ੍ਰਗਟ ਹੋ ਚੁੱਕੇ ਹਨ। ਨੇਹਕਲੰਕ ਦੇ ਪ੍ਰਗਟਾਵੇ ਦਾ ਸੰਦੇਸ਼ ਅੱਜ ਮਨੁੱਖ ਜਾਤੀ ਜੀਵਾਂ ਨੂੰ ਸਾਰੇ ਧਰਮ ਗ੍ਰੰਥ ਦੇ ਰਹੇ ਨੇ। ਇਹ ਕੋਈ ਮਨਮਾਤੀ ਗੱਲ ਨਹੀਂ ਚੱਲ ਰਹੀ, ਸਾਰੇ ਧਰਮ ਗ੍ਰੰਥ ਦੇਣਗੇ ਜੋ ਨੇਹਕਲੰਕ ਜਿਹੜਾ ਪ੍ਰਗਟ ਹੋਇਆ ਹੈ। ਨੇਹਕਲੰਕ ਨੇ ਆਪਣਾ ਆਪ ਪ੍ਰਗਟਾਵਾ ਕਰਕੇ ਗੁਰਮੁਖੋ 24 ਗ੍ਰੰਥਾਂ ਦੀ ਰਚਨਾ ਕੀਤੀ। ਉਹਨਾਂ 24 ਗ੍ਰੰਥਾਂ ਵਿੱਚੋਂ ਇੱਕ ਛੋਟਾ ਜਿਹਾ ਲੇਖ ਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਰੱਖੇਗਾ। ਲੇਖ ਕਿਸ ਟਾਈਮ ਦਾ ਹੈ ਕਿ ਸ਼ਿਵ ਸ਼ਕਤੀ ਜਿਹੜੀ ਹੈ, ਇਹ ਕੁਝ ਬਚਨ ਕਰ ਰਹੀ ਹੈ ਅਕਾਲ ਪੁਰਖ ਨਾਲ। ਅਕਾਲ ਪੁਰਖ ਨਾਲ ਬਚਨ ਕਰਦੀ ਹੈ, ਸਾਹਿਬ ਦਸਵੇਂ ਪਾਤਸ਼ਾਹ ਦੇ ਨਾਲ ਬਚਨ ਕਰਦੀ ਹੈ। ਆਪ ਇਹਨਾਂ ਬਚਨਾਂ ਨੂੰ ਖਿਆਲ ਨਾਲ, ਇਹਨਾਂ ਬਚਨਾਂ ਵੱਲ ਖਿਆਲ ਦਿਓਗੇ ਤੇ ਆਪ ਜੀ ਨੂੰ ਜ਼ਰੂਰ ਸਮਝ ਲੱਗੇਗੀ ਕਿ ਨੇਹਕਲੰਕ ਦੇ ਪ੍ਰਗਟਾਵੇ ਬਾਰੇ। ਥੋੜਾ ਜਿਹਾ ਬਚਨਾਂ ਨਾਲ ਜੁੜਿਓ। ਸ਼ਿਵ ਸ਼ਕਤੀ ਨਿਰਗੁਣ ਧਾਰ। ਕੀ ਹੈ ਸ਼ਿਵ ਸ਼ਕਤੀ? ਨਿਰਗੁਣ ਧਾਰ, ਪੁਰਖ ਅਕਾਲ ਅਕਲ ਸੱਚ ਜਨਾਈਆ। ਜੋ ਮੇਰਾ ਨਾਮ ਸੋ ਨਿਹਾਲ। ਧਿਆਨ ਦਿਓ ਕੀ ਬਚਨ ਆ ਰਿਹਾ ਹੈ। ਸ਼ਿਵ ਸ਼ਕਤੀ ਨਿਰਗੁਣ ਧਾਰ, ਪੁਰਖ ਅਕਾਲ ਅਕਲ ਕਲ ਸੱਚ ਜਨਾਈਆ। ਜੋ ਮੇਰਾ ਨਾਮ ਸੋ ਨਿਹਾਲ, ਅੰਤਰ ਅੰਤਰ ਵਜੇ ਵਧਾਈਆ। ਸਤ ਨਾਲ ਸ੍ਰੀ, ਧਿਆਨ ਦਿਓ ਬਚਨਾਂ ਵੱਲ, ਸਤ ਨਾਲ ਸ੍ਰੀ, ਸ੍ਰੀ ਨਾਲ ਅਕਾਲ, ਅਕਾਲ ਸ੍ਰੀ ਸਤ ਬਣਾ। ਅਕਾਲ ਤੇ ਸ੍ਰੀ ਤੇ ਸਤ ਬਣਾ, ਸਮਝ ਕਿਸੇ ਨਾ ਆਈ ਆ। ਉਸ ਪਰਮਾਤਮਾ ਦੀ ਨਹੀਂ ਸਮਝ ਆ ਸਕਦੀ। ਇਸ ਤੋਂ ਇਹਨਾਂ ਸ਼ਬਦਾਂ ਦਾ ਪਤਾ ਹੋਏ, ਜਾਣਕਾਰੀ ਹੋਏ ਤੇ ਫੇਰ ਸਮਝ ਆਏਗੀ। ਸਮਝ ਕਿਸੇ ਨਾ ਆਈ ਆ, ਜਿਸ ਕਾਰਨ ਇਹ ਸ਼ਬਦ ਲਿਆ ਰਚ, ਰਚਨਾ ਇਸੇ ਵਿੱਚ ਜਨਾਈ ਆ। ਪੜ੍ਹ ਪੜ੍ਹ ਸ੍ਰਿਸ਼ਟੀ, ਪੜ੍ਹ ਪੜ੍ਹ ਸ੍ਰਿਸ਼ਟੀ ਦ੍ਰਿਸ਼ਟੀ ਗਈ ਥੱਕ, ਰਸਨਾ ਕੂਕ ਕੂਕ ਸੁਣਾਈ ਆ। ਜਿਸ ਤਰ੍ਹਾਂ ਮੈਂ ਸੁਣਾ ਰਿਹਾ ਤੁਹਾਨੂੰ, ਸਾਰਾ ਸੰਸਾਰ ਹੀ ਸੁਣਾਉਂਦਾ ਹੈ। ਰਸਨਾ ਕੂਕ ਕੂਕ ਸੁਣਾਈ ਆ, ਹਕੀਕਤ ਲੱਭੀ ਨਾ ਕਿਸੇ ਹੱਕ। ਸਹੀ ਰਸਤਾ ਜਿਹੜਾ ਹੈ, ਸਹੀ ਹਕੀਕਤ ਜਿਹੜੀ ਹੈ, ਉਹ ਕਿਸੇ ਨੂੰ ਲੱਭੀ ਨਹੀਂ। ਪਰਮਾਤਮਾ ਬਾਰੇ ਗੱਲ ਹੀ ਨਹੀਂ ਹੋਈ। ਹਕੀਕਤ ਲੱਭੀ ਕਿਸੇ ਨਾ ਹੱਕ, ਮਹਿਬੂਬ ਪੜਦਾ ਨਾ ਕੋਈ ਵਠਾਈਆ। ਇਹ ਖੇਲ ਪੁਰਖ ਸਮਰੱਥ, ਸ਼ਹਿਨਸ਼ਾਹ ਆਪਣੇ ਵਿੱਚ ਸਮਾਈ ਆ। ਇੱਕ ਸੰਦੇਸ਼ਾ, ਧਿਆਨ ਦਿਓ, ਇੱਕ ਸੰਦੇਸ਼ਾ ਨਰ ਨਰੇਸ਼ਾ ਗੋਬਿੰਦ ਉਸ ਵੇਲੇ ਗਿਆ ਦੱਸ। ਕੀ ਦੱਸਿਆ ਗੋਬਿੰਦ ਨੇ? ਕੀ ਸੰਦੇਸ਼ ਦਿੱਤਾ? ਉਸ ਵੇਲੇ ਗਿਆ ਦੱਸ, ਜਿਸ ਨੂੰ ਲਿਖਣ ਵਿੱਚ ਵੰਡ ਨਾ ਕੋਈ ਵੰਡਾਈ ਆ। ਸ਼ਬਦੀ ਧਾਰ ਪਿਆ ਹੱਸ, ਜੋਤੀ ਜੋਤ ਡਗਮਗਾਈ ਆ। ਜਿਸ ਵੇਲੇ ਕੀ ਸੰਦੇਸ਼ਾ ਦਿੱਤਾ, ਹੁਕਮ ਕੀ ਕੀਤਾ ਦਸਵੇਂ ਪਾਤਸ਼ਾਹ ਨੇ ਉਸ ਟਾਈਮ ਤੇ? ਜਿਸ ਵੇਲੇ ਤੇਰੀ ਮੇਰੀ ਵੇਖਣ ਵਾਲੀ ਹੋ ਗਈ ਅੱਖ, ਕਿਹਦੀ? ਅਕਾਲ ਪੁਰਖ ਦੀ, ਦੋਨਾਂ ਦੀ।
ਜਿਸ ਵੇਲੇ ਤੇਰੀ ਮੇਰੀ ਵੇਖਣ ਵਾਲੀ ਹੋ ਗਈ ਅੱਖ, ਤੱਤਾਂ ਵਾਲਾ ਨਜ਼ਰ ਕੋਈ ਨਾ ਆਈ ਆ। ਆਪਾਂ ਤੇ ਤੱਤਾਂ ਦਾ ਝਗੜਾ ਪਾ ਬੈਠੇ ਆਂ, ਲਿਖਤ ਨਹੀਂ ਉਧਰ ਜਾਂਦੀ। ਜਿਹੜਾ ਆਪਾਂ ਝਗੜਾ ਪਾਇਆ, ਉਧਰ ਨਹੀਂ ਜਾ ਰਹੀ ਲਿਖਤ। ਗੋਬਿੰਦ ਕਹਿੰਦਾ ਹੈ, ਤੱਤਾਂ ਵਾਲਾ ਨਜ਼ਰ ਕੋਈ ਨਾ ਆਈ ਆ, ਲੋੜ ਰਹੇ ਨਾ ਕਿਸੇ ਭੱਠ, ਗਾਵਤ ਗਾਗਾ ਨਾ ਕੋਈ ਜਨਾਈ ਆ, ਸੱਚ ਧਰਮ ਦੇ ਹੱਟ, ਵਸਤ ਅਮੋਲਕ ਧੁਰ ਦਰਗਾਹੀ ਆ, ਵਸਤ ਅਮੋਲਕ ਧੁਰ ਦਰਗਾਹੀ ਆ। ਚਾਰ ਵਰਨਾ ਲਾਹ ਲੈਣਾ ਖੱਟ, ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਖੁਸ਼ੀ ਮਨਾਈ ਆ। ਤੇਰਾ ਪ੍ਰੇਮ ਹੋਵੇ ਸਤ, ਸਤ ਤੇਰੀ ਵਡਿਆਈ ਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਆਪਣੀ ਕਿਰਪਾ ਕਰ, ਭੇਵ ਅਭੇਦਾ ਦੇ ਖੁਲਾਈ ਆ। ਸ਼ਿਵ ਸ਼ਕਤੀ ਕਹੇ, ਸ਼ਿਵ ਸ਼ਕਤੀ ਕੀ ਕਹਿੰਦੀ ਹੈ? ਸ਼ਿਵ ਸ਼ਕਤੀ ਕਹੇ ਗੋਬਿੰਦ ਮੈਂ ਤੇਰੀ ਦਾਸੀ। ਕੀ ਕਹਿੰਦੀ ਹੈ ਸ਼ਿਵ ਸ਼ਕਤੀ? ਗੋਬਿੰਦ ਮੈਂ ਤੇਰੀ ਦਾਸੀ, ਦਸਤਾਨ ਸਮਝ ਕਿਸੇ ਨਾ ਆਈ ਆ। ਈਸਾ ਨੇ ਆਹ ਮਾਰੀ, ਜਿਸ ਵੇਲੇ ਲਟਕਿਆ ਨਾਲ ਫਾਂਸੀ, ਉਸ ਵੇਲੇ ਆਹ ਮਾਰੀ। ਕਿਹਦੇ ਅੱਗੇ? ਅਕਾਲ ਪੁਰਖ ਅੱਗੇ। ਆਹ ਮਾਰੀ ਜਿਸ ਵੇਲੇ ਲਟਕਿਆ। ਸ਼ਿਵ ਸ਼ਕਤੀ ਕਹੇ ਗੋਬਿੰਦ ਮੈਂ ਤੇਰੀ ਦਾਸੀ, ਦਸਤਾਨ ਸਮਝ ਕਿਸੇ ਨਾ ਆਈ ਆ। ਈਸਾ ਨੇ ਆਹ ਮਾਰੀ, ਜਿਸ ਵੇਲੇ ਲਟਕਿਆ ਨਾਲ ਫਾਂਸੀ। ਕੀ ਆਹ ਮਾਰੀ ਉਹਨੇ, ਈਸਾ ਨੇ? ਕੂਕ ਕੂਕ ਸੁਣਾਈ ਆ, ਓ ਮੇਰੇ ਮਾਲਕ ਖੁਦਾ ਅਬਿਨਾਸ਼ੀ। ਇਹ ਆਹ ਮਾਰੀ, ਪਰਮਾਤਮਾ ਨੂੰ ਸਿੱਧਾ ਉਹਨੇ ਯਾਦ ਕੀਤਾ। ਕੀ ਕਿਹਾ? ਓ ਮੇਰੇ ਮਾਲਕ ਖੁਦਾ ਅਬਿਨਾਸ਼ੀ, ਤੇਰੀ ਬੇਪਰਵਾਹੀ ਆ। ਉਸ ਟਾਈਮ ਨੂੰ ਉਹਨੇ ਬੜਾ ਖੁਸ਼ੀਆਂ ਨਾਲ ਹੰਢਾਇਆ ਕਿ ਤੇਰੀ ਬੇਪਰਵਾਹੀ, ਤੇਰੇ ਭਾਣੇ ਵਿੱਚ ਹੀ ਹੋ ਰਹੀ ਹੈ ਗੱਲ ਜਿਹੜੀ ਹੋਈ ਹੈ। ਤੇਰੀ ਬੇਪਰਵਾਹੀ ਆ, ਪਹਿਲੋਂ ਮੈਨੂੰ ਬਣਾ ਕੇ ਆਪਣੀ ਜਾਤੀ। ਕੀ ਕਹਿੰਦਾ ਪਿਆ ਈਸਾ? ਪਹਿਲੋਂ ਮੈਨੂੰ ਬਣਾ ਕੇ ਆਪਣੀ ਜਾਤੀ, ਜਲਵਾ ਨੂਰ ਕੀਤਾ ਰੁਸ਼ਨਾਈ ਆ। ਹੁਣ ਬਣ ਗਿਓ ਵੱਡਾ ਘਾਤੀ, ਹੁਣ ਤੂੰ ਵੱਡਾ ਘਾਤੀ ਬਣ ਗਿਆ ਏ। ਘਾਤੀ ਕਹੋ ਮੇਰੇ ਉੱਤੇ ਲਗਾਈ ਆ, ਮੇਰੀ ਜਗਾ ਮੇਰੀ ਜਗਾ ਕੇ ਅੰਦਰੋਂ ਬਾਤੀ, ਜੋਤ ਆਪਣੇ ਵਿੱਚ ਰਲਾਈ ਆ। ਮੈਂ ਬਚਨ ਦੱਸਾਂ ਸੱਚੀ। ਈਸਾ ਲੱਗਾ ਅੱਗੋਂ ਬਚਨ ਸੱਚਾ ਦੱਸਣ। ਕੀ ਦੱਸਦਾ ਹੈ? ਮੈਂ ਬਚਨ ਦੱਸਾਂ ਸੱਚੀ, ਸੱਚ ਖੁਦਾਏ ਤੈਨੂੰ ਦਿਆਂ ਦ੍ਰਿੜ੍ਹਾਈ ਆ। ਜਿਸ ਵੇਲੇ ਗੋਬਿੰਦ ਆਇਆ, ਤੇਰਾ ਸੂਰਬੀਰ ਸੁਤ ਹਠੀ। ਸੋ ਇਹ ਖੇਲ ਬਣੀ।
ਕੀ ਕਿਹਾ ਈਸਾ ਨੇ? ਜਿਸ ਵੇਲੇ ਗੋਬਿੰਦ ਆਇਆ ਤੇਰਾ ਸੂਰਬੀਰ ਸੁਤ ਹਾਠੀ, ਬਲ ਧਾਰੀ ਫੇਰਾ ਪਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਪਰਦਾ ਸੱਚਾ ਦੇ ਬਿਠਾਈ। ਕੀ ਕਰੇਗਾ ਆ ਕੇ? ਸੱਚਾ ਸੁੱਚਾ ਪਰਦਾ ਜਿਹੜਾ ਉਠਾ ਦੇਗਾ। ਸ਼ਿਵ ਸ਼ਕਤੀ ਕਹੇ ਮੈਂ ਸੇਵਾਦਾਰ, ਸੇਵਕ ਨਜ਼ਰੀ ਆਈਆ, ਮੇਰਾ ਸਾਰੇ ਕਰਦੇ ਗਏ ਇੰਤਜ਼ਾਰ, ਸਿਫਤਾਂ ਵਿੱਚ ਸਲਾਈਆ, ਮੇਰੇ ਨਾਲ ਨਾ ਕਰਿਆ ਕਿਸੇ ਪਿਆਰ, ਮੁਹੱਬਤ ਵਿੱਚ ਜੋੜ ਨਾ ਕੋਈ ਜੜਾਈਆ। ਮੈਂ ਟੇਢੀ ਅੱਖੇ, ਕੀ ਕਹਿੰਦੀ ਹੈ ਵੀ ਸ਼ਿਵ ਸ਼ਕਤੀ, ਮੈਂ ਟੇਢੀ ਅੱਖੇ ਵੇਂਹਦੀ ਰਹੀ ਸੰਸਾਰ। ਜਦੋਂ ਹਿਸਾਬ ਲਾਓ, ਜਦੋਂ ਸੰਸਾਰ ਵਿੱਚ ਵੀ ਕਿਸੇ ਨਾਲ ਟੇਢੀ ਅੱਖ ਨਾਲ ਵੇਖੀਏ ਨਾ, ਤੇ ਉਹ ਗੱਲ ਬੜੀ ਗੌਰ ਦੀ ਹੁੰਦੀ ਹੈ। ਇਸ ਕਰਕੇ ਸ਼ਿਵ ਸ਼ਕਤੀ ਕਹਿੰਦੀ ਹੈ, ਮੈਂ ਟੇਢੀ ਅੱਖੇ ਵੇਂਹਦੀ ਰਹੀ ਸੰਸਾਰ, ਦੀਨ ਦੁਨੀ ਖੋਜ ਖਜਾਈਆ, ਮੈਂ ਇਸ਼ਾਰਿਆਂ ਵਿੱਚ ਲੰਘਾ ਦਿੱਤੇ 23 ਅਵਤਾਰ। 23 ਅਵਤਾਰਾਂ ਨੂੰ ਹੀ ਆਪਣੇ ਇਸ਼ਾਰਿਆਂ ਵਿੱਚ ਲੰਘਾ ਦਿੱਤਾ। 23 ਅਵਤਾਰ ਆਪਣੀ ਬਾਂਹ ਨਾ ਕਿਸੇ ਫੜਾਈਆ, ਮੂਸਾ ਨੂੰ ਸੁੱਟ ਕੇ ਮੂੰਹ ਦੇ ਭਾਰ। ਮੂਸਾ ਨੂੰ ਕਹਿੰਦੀ ਆ ਮੈਂ ਮੂੰਹ ਦੇ ਭਾਰ ਸੁੱਟਿਆ, ਸੁੱਟ ਕੇ ਮੂੰਹ ਦੇ ਭਾਰ, ਭਾਰ ਸੁੱਧੀ ਸੁੱਧ ਵਿੱਚੋਂ ਕਢਾਈ ਆ। ਈਸਾ ਨੂੰ ਅਸਮਾਨਾਂ ਉੱਤੇ ਦਿੱਤਾ ਚਾੜ੍ਹ, ਫੇਰ ਤਖਤਿਆਂ ਉੱਤੇ ਲਟਕਾਈ ਆ। ਸ਼ਿਵ ਸ਼ਕਤੀ ਕਹੇ ਮੈਂ ਕਿਸੇ ਦੀ ਬਣੀ ਨਹੀਂ ਯਾਰ, ਮੈਂ ਕਿਸੇ ਦੀ ਬਣੀ ਨਹੀਂ ਯਾਰ, ਜਨਾਨਾ ਲਾ ਨਾ ਕਦੇ ਆਈਆ, ਕਰਾਂ ਸਭ ਨੂੰ ਖਬਰਦਾਰ, ਬੇਖਬਰਾਂ ਖਬਰ ਜਨਾਈਆ। ਮੈਨੂੰ ਭਾਵੇਂ ਸ਼ਕਤੀ ਸਮਝੋ ਭਾਵੇਂ ਪੁਰਖ ਅਕਾਲ। ਕਹਿੰਦੀ ਹੈ ਕੋਈ ਫਰਕ ਹੀ ਨਹੀਂ ਮੇਰਾ ਉਹਦਾ, ਭਾਵੇਂ ਮੈਨੂੰ ਅਕਾਲ ਪੁਰਖ ਸਮਝ ਲਓ ਤੇ ਭਾਵੇਂ ਸ਼ਿਵ ਸ਼ਕਤੀ ਸਮਝ ਲਓ। ਪੁਰਖ ਅਕਾਲ ਮੇਰੀ ਕਲਾ ਦੀ ਸਾਰ ਕਿਸੇ ਨਾ ਪਾਈਆ, ਗੋਬਿੰਦ ਜੇ ਤੂੰ ਮੇਰੀ ਭਾਲ। ਕੀ ਕਹਿੰਦੀ ਹੈ ਗੋਬਿੰਦ ਨੂੰ? ਗੋਬਿੰਦ ਜੇ ਤੂੰ ਮੇਰੀ ਭਾਲ, ਮੈਂ ਬਿਨਾਂ ਭਾਲਿਆਂ ਤੇਰੇ ਵਿੱਚ ਸਮਾਈ ਆ। ਤੈਨੂੰ ਕੋਈ ਜ਼ਰੂਰਤ ਨਹੀਂ ਮੈਨੂੰ ਭਾਲਣ ਦੀ, ਬਿਨਾਂ ਭਾਲਿਆਂ ਤੇ ਮੈਂ ਤੇਰੇ ਸਮਾਵਾਂ ਵਿੱਚ ਸਮਾਈ ਆ। ਉੱਠ ਜਰਾ ਅੱਗੇ ਕਰ ਖਿਆਲ, ਗੋਬਿੰਦ ਨੂੰ ਕਹਿੰਦੀ ਹੈ, ਉੱਠ ਜਰਾ ਅੱਗੇ ਕਰ ਖਿਆਲ, ਤੈਨੂੰ ਦਿਆਂ ਦੌੜਾਈਆ, ਉੱਠ ਵੇਖ ਆਪਣੇ ਲਾਲ। ਧਿਆਨ ਦਿਓ ਕੀ ਕਹਿੰਦੀ ਹੈ ਵੀ ਸ਼ਿਵ ਸ਼ਕਤੀ ਗੋਬਿੰਦ ਨਾਲ ਭਜਨ ਕਰ ਰਹੀ ਹੈ।
ਉੱਠ ਵੇਖ ਆਪਣੇ ਲਾਲ, ਸੁੱਤ ਦੁਲਾਰੇ ਧਿਆਨ ਲਗਾਈਆ, ਜਿਹੜੇ ਨੀਹਾਂ ਹੇਠਾਂ ਦੇ ਸੰਭਾਲ, ਦਾਦੀ ਗੁਜਰੀ ਦੇ ਦੁਹਾਈਆ, ਜਿਨ੍ਹਾਂ ਕਰਨਾ ਜਗਤ ਕਮਾਲ, ਜਿਨ੍ਹਾਂ ਨੇ ਕਰਨਾ ਜਗਤ ਕਮਾਲ, ਚਮਕੌਰ ਸੋਭਾ ਪਾਈਆ। ਜੇ ਹੋਰ ਪੁੱਛਣਾ ਈ ਹਾਲ, ਕੀ ਕਹਿੰਦੀ ਹੈ ਵੀ ਗੋਬਿੰਦ ਨੂੰ ਕਿ ਜੇ ਹੋਰ ਪੁੱਛਣਾ ਈ ਹਾਲ, ਨੰਗੀ ਪੈਰੀ ਦਿਆਂ ਫਿਰਾਈਆ, ਹੋਰ ਦੱਸਾਂ ਕਮਾਲ। ਕਹਿੰਦੀ ਹੈ, ਹੋਰ ਮੈਂ ਤੈਨੂੰ ਕਮਾਲ ਦੱਸਣੀ ਆ, ਹੋਰ ਦੱਸਾਂ ਕਮਾਲ, ਤਨ ਚੀਥਰ ਲੀਰੋ ਲੀਰ ਵਿਖਾਈਆ, ਸੂਲਾਂ ਦੀ ਸੇਜਾ ਦੇਵਾਂ ਸਵਾਲ, ਇਹ ਮੇਰੀ ਬੇਪਰਵਾਹੀ ਆ। ਕਹਿੰਦੀ ਇਹ ਮੇਰੀ ਬੇਪਰਵਾਹੀ, ਜੋ ਮੈਂ ਚਾਹਾਂ ਕਰ ਸਕਦੀ, ਇਹ ਮੇਰੀ ਬੇਪਰਵਾਹੀ ਆ। ਸਰਾਣਾ ਕੋਈ ਨਾ ਤਕਿਆ ਕੋਈ ਨਾ, ਜਿਹੜਾ ਥੱਲਿਓਂ ਸਿਰ ਦੇ ਉਠਾਲ, ਘਾਸ ਕਿਣਕਾ ਸੋਭਾ ਪਾਈਆ, ਤੈਨੂੰ ਉੱਥੇ ਭੋਜਨ ਦੇਵੇ ਨਾ ਕੋਈ ਖਵਾਲ। ਪ੍ਰੇਮੀ ਪਿਆਰਾ ਸਿੱਖ ਕੋਈ ਨਾ ਆਈਆ, ਇੱਕ ਕੀੜੀ ਦਾ ਪਿਆਰ ਤੇਰੇ ਚਰਨ ਸੀਸ ਨਵਾਈਆ। ਉਹ ਆ ਕੇ ਕਹੇ, ਕੀ ਕਹਿੰਦੀ ਹੈ ਕੀੜੀ, ਕੀ ਕਹਿੰਦੀ ਹੈ ਆ ਕੇ ਗੋਬਿੰਦ ਨੂੰ? ਉਹ ਆ ਕੇ ਕਹੇ, ਉਹ ਗੁਜਰੀ ਦੇ ਲਾਲ। ਕੀ ਕਹਿੰਦੀ ਹੈ ਚਿੜੀ ਫੇ ਆ ਕੇ ਮਾਛੀਵਾੜੇ ਵਿੱਚ? ਉਹ ਗੁਜਰੀ ਦੇ ਲਾਲ, ਤੂੰ ਸ਼ਹਿਨਸ਼ਾਹ ਧੁਰ ਦਰਗਾਹੀਆ, ਤੈਨੂੰ ਕਿਸ ਨੇ ਇੱਥੇ ਦਿੱਤਾ ਸਵਾਲ, ਸੋਹਣਾ ਆਸਣ ਵਿਛਾਈਆ, ਤੂੰ ਮੇਰੇ ਘਰ ਦਾ ਮਹਿਮਾਨ ਬਣ ਕੇ ਸੂਰੇ ਨਜ਼ਰੀ ਆਈਆ। ਅੱਜ ਤੈਨੂੰ ਦੇਵਾਂ ਕੁਛ ਖੁਆਲ, ਤੇਰਾ ਪੇਟ ਭਰਾਈਆ, ਮੈਂ ਰਿੱਧੀ ਨਹੀਂ ਕੋਈ ਦਾਲ, ਜਗਤ ਸਵਾਦ ਨਾ ਕੋਈ ਸਮਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ, ਸੱਚ ਰੰਗ ਇੱਕ ਵਿਖਾਈਆ। ਸ਼ਿਵ ਸ਼ਕਤੀ ਕਹੇ ਦਰ ਮੰਗੇ ਦਲੀਜੇ, ਦਲੀਜ ਦਿਆਂ ਲਗਾਈਆ, ਜਿਹੜਾ ਮੇਰੇ ਉੱਪਰ ਪਤੀਜੇ, ਪਤ ਪਰਮੇਸ਼ਰ ਕਹਿ ਕੇ ਸੀਸ ਨਵਾਈਆ, ਮੈਂ ਉਸ ਦੀ ਪੂਰੀ ਕਰਾਂ ਰੀਝੇ, ਮਨਸ਼ਾ ਵਿੱਚ ਵਡਿਆਈਆ, ਕਰਮ ਲਾਵਾਂ ਸਹਿਜੇ, ਅੱਗੇ ਹੋ ਨਾ ਕੋਈ ਅਟਕਾਈਆ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੋਏਗਾ। ਦਾਸ ਨੇ ਬੇਨਤੀ ਕੀਤੀ ਸੀ ਕਿ ਨੇਹਕਲੰਕ ਪ੍ਰਗਟ ਹੋ ਚੁੱਕਾ ਹੈ। ਦੋ ਚਾਰ ਬਚਨ ਮੈਂ ਨੇਹਕਲੰਕ ਦੇ ਪ੍ਰਗਟਾਵੇ ਬਾਰੇ ਕਰਾਂਗਾ।
ਦਰਵਾਸੇ ਨੇ ਪੁੱਛਿਆ ਕ੍ਰਿਸ਼ਨ ਨੂੰ ਨੇਹਕਲੰਕ ਦੇ ਪ੍ਰਗਟਾਵੇ ਬਾਰੇ, ਕੀ ਕਿਹਾ? ਦਰਵਾਸੇ ਕਿਹਾ ਕਿ ਉਸ ਵੇਲੇ ਉਸ ਦਾ ਹੋਵੇ ਨਾਮ, ਮੈਨੂੰ ਦੇ ਸਮਝਾਈਆ। ਕ੍ਰਿਸ਼ਨ ਕਿਹਾ, ਉਹ ਆਤਮ ਪਰਮਾਤਮਾ ਹੋ ਕੇ ਢੋਲਾ ਗਾਏ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਇਹ ਉਦੋਂ ਦੀ ਗੱਲ। ਇਹ ਕ੍ਰਿਸ਼ਨ ਨੇ ਦਰਵਾਸੇ ਨੂੰ ਕਿਹਾ ਕਿ ਉਹ ਜਦੋਂ ਮਾਤ ਲੋਕ ਦੀ ਧਰਤੀ ਉੱਤੇ ਆਇਆ ਤੇ ਇਹ ਢੋਲਾ ਗਾਏਗਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਭਾਗ ਸਭ ਦੇ ਝੋਲੀ ਪਾਈਆ, ਸਭ ਦਾ ਬਦਲ ਦਵੇ ਵਿਧਾਨ, ਵਾਧਾ ਆਪਣੇ ਹੱਥ ਰਖਾਈਆ। ਸੋ ਇਸੇ ਤਰ੍ਹਾਂ ਅਰਜਨ ਨੇ ਨੇਹਕਲੰਕ ਦੇ ਪ੍ਰਗਟ ਹੋਣ ਬਾਰੇ ਕ੍ਰਿਸ਼ਨ ਨਾਲ ਬਚਨ ਕੀਤੇ। ਅਰਜਨ ਨੇ ਕੀ ਕਿਹਾ ਕ੍ਰਿਸ਼ਨ ਨੂੰ? ਅਰਜਨ ਕਹੇ ਮੇਰੀ ਆਰਜ਼ੂ ਇੱਕ ਖਾਸ਼। ਕੀ ਕਹਿੰਦਾ ਅਰਜਨ? ਕ੍ਰਿਸ਼ਨ ਦੇ ਨਾਲ ਬਚਨ ਕਰਦਾ ਹੈ। ਅਰਜਨ ਕਹੇ ਮੇਰੀ ਆਰਜ਼ੂ ਇੱਕ ਖਾਸ਼, ਬੇਨਤੀ ਦਿਆਂ ਸੁਣਾਈਆ, ਕੀ ਪ੍ਰਭੂ ਤੈਨੂੰ ਭਗਤ ਕਰਨ ਤਲਾਸ਼, ਬਨ ਖੜ ਖੋਜਣ ਜਾਈਆ।
ਵਾਹ ਵਾਹ।
ਕ੍ਰਿਸ਼ਨ ਨੇ ਕਿਹਾ ਅਰਜਨ ਮੈਂ ਜਦੋਂ ਮਿਲਾਂ ਤੇ ਭਗਤਾਂ ਨੂੰ ਮਿਲਾਂ ਆਪ, ਲੱਭਿਆ ਮੈਨੂੰ ਕੋਈ ਨਹੀਂ ਲੱਭ ਸਕਦਾ, ਆ ਮਿਲਾਂਗਾ ਉਹਨਾਂ ਨੂੰ।
ਵਾਹ ਵਾਹ। ਵਾਹ।
ਮਿਲਾਂ ਆਪ, ਲੱਭਿਆ ਹੱਥ ਕਿਸੇ ਨਾ ਆਈਆ, ਇੱਕੋ ਦੱਸਾਂ ਜਾਪ, ਤੂੰ ਮੇਰਾ ਮੈਂ ਤੇਰਾ, ਸੋਹੰਗ ਢੋਲਾ ਗਾਈਆ। ਅੱਜ ਸੁਣ ਰਹੇ ਹੋ ਸੋਹੰਗ ਢੋਲਾ। ਸੋਹੰਗ ਢੋਲਾ ਗਾਈਆ, ਜਿੱਥੇ ਨਾ ਕੋਈ ਪੁੰਨ ਤੇ ਨਾ ਕੋਈ ਪਾਪ, ਉੱਥੇ ਭਗਤ ਭਗਵਾਨ ਰਹਿ ਕੇ ਆਪਣਾ ਝੱਟ ਲੰਘਾਈਆ। ਸੋ ਕਈਆਂ ਅਵਤਾਰਾਂ ਦਸਾਂ ਗੁਰੂਆਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਨੇਹਕਲੰਕ ਦੇ ਆਉਣ ਦੀਆਂ ਪੇਸ਼ੀਨਗੋਈਆਂ ਦਿੱਤੀਆਂ ਨੇ। ਦਾਸ ਦਾ ਟਾਈਮ ਖਤਮ ਹੈ, ਦਾਸ ਹੁਣ ਇੱਥੇ ਹੀ ਸਮਾਪਤੀ ਕਰਦਾ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।